ਅਚਨਚੇਤ ਜਦ ਬਾਜ ਪਈ, ਮੈਂ ਖੜ੍ਹਾ ਸੀ ਵਿੱਚ ਕਚਹਿਰੀ ਜੀ। ਅਚਨਚੇਤ ਜਦ ਬਾਜ ਪਈ, ਮੈਂ ਖੜ੍ਹਾ ਸੀ ਵਿੱਚ ਕਚਹਿਰੀ ਜੀ। ਓਸੇ ਗੱਲ ਦੀ ਦਿਲ ਮੇਰੇ ਤੇ ਛਾਪ ਸੀ ਉਕਰੀ ਗਹਿਰੀ ਜੀ। ਟਿਕ ਟਿਕ ਕਰਕੇ ਹਲਫ਼ ਬਿਆਨ ਲਿਖਿਆ ਕਾਲੀ ਸ਼ਾਹੀ ਦਾ। ਟਿਕ ਟਿਕ ਕਰਕੇ ਹਲਫ਼ ਬਿਆਨ ਲਿਖਿਆ ਕਾਲੀ ਸ਼ਾਹੀ ਦਾ, ਜਿਵੇਂ ਅਲਵਿਦਾ ਕਹਿ ਚੱਲਿਆ ਨਾਮ ਜਾਂਦਾ ਜਾਂਦਾ ਉਸ ਰਾਹੀ ਦਾ। ਕੱਲ੍ਹ ਮੇਰਾ ਸੀ, ਅੱਜ ਤੇਰਾ ਹੋਇਆ। ਕੱਲ੍ਹ ਮੇਰਾ ਸੀ, ਅੱਜ ਤੇਰਾ ਹੋਇਆ, ਕੱਲ੍ਹ ਨੂੰ ਹੋਣਾ ਕਿਸੇ ਹੋਰ ਦਾ। ਕੌਣ ਰਾਹ ਰੋਕ ਸਕਿਆ ਸਮੇਂ ਦੀ ਇਸ ਤੋਰ ਦਾ? ਮੁੜ ਕੇ ਕਦੇ ਨਹੀਂ ਵਾਪਸ ਆਏ ਜਿਹੜੇ ਪਾਣੀ ਇਸ ਤਰ੍ਹਾਂ ਵਹਿੰਦੇ ਨੇ। ਮੁੜ ਕੇ ਕਦੇ ਨਾ ਵਾਪਸ ਆਏ ਜਿਹੜੇ ਪਾਣੀ ਇਸ ਤਰ੍ਹਾਂ ਵਹਿੰਦੇ ਨੇ। ਜਾਇਦਾਦਾਂ ਉਸੇ ਤਰ੍ਹਾਂ ਖੜ੍ਹੀਆਂ, ਬਸ ਮਾਲਕ ਬਦਲਦੇ ਰਹਿੰਦੇ ਨੇ। ਮੁੜ ਕੇ ਕਦੇ ਨਾ ਵਾਪਸ ਆਏ ਜਿਹੜੇ ਪਾਣੀ ਇਸ ਤਰ੍ਹਾਂ ਵਹਿੰਦੇ ਨੇ। ਜਾਇਦਾਦਾਂ ਉਸੇ ਤਰ੍ਹਾਂ ਖੜ੍ਹੀਆਂ, ਬਸ ਮਾਲਕ ਬਦਲਦੇ ਰਹਿੰਦੇ ਨੇ। ਸਾਰਾ ਦਿਨ ਇੱਥੇ ਟਿਕ ਟਿਕ ਹੁੰਦੀ, ਸਾਰਾ ਦਿਨ ਇੱਥੇ ਟਿਕ ਟਿਕ ਹੁੰਦੀ, ਬੜੀ ਤੇਜ਼ੀ ਨਾਲ ਅੱਖਰ ਭੱਜਦੇ ਨੇ। ਕਈ ਨਾਵਾਂ ਤੇ ਮੋਹਰ ਹੈ ਲੱਗਦੀ, ਕਈਆਂ ਤੇ ਪੋਚੇ ਵੱਜਦੇ ਨੇ। ਦਸਤਖ਼ਤ ਕਰੋ ਇਸ ਕਾਗਜ਼ ਤੇ, ਦਸਤਖ਼ਤ ਕਰੋ ਇਸ ਕਾਗਜ਼ ਤੇ, ਅਫ਼ਸਰ ਨੇ ਹੁਕਮ ਸੁਣਾਇਆ ਸੀ। ਹੱਥ ਦੇ ਵਿੱਚ ਪੈੱਨ ਫੜ ਕੇ ਮੈਂ ਨਾਮ ਜਸਵਿੰਦਰ ਸਿੰਘ ਪਾਇਆ ਸੀ। ਮਲਕੀਅਤ ਉੱਪਰ ਲਿਖੇ ਨਾਮ ਦੀ ਚੈਲਾ ਮਿਆਦ ਨਹੀਂ ਹੁੰਦੀ ਜੀ। ਮਲਕੀਅਤ ਉੱਪਰ ਲਿਖੇ ਨਾਮ ਦੀ ਚੈਲਾ ਮਿਆਦ ਨਹੀਂ ਹੁੰਦੀ ਜੀ। ਪਰ ਉਹ ਸ਼ਖਸ ਜਿਉਂਦੇ ਰਹਿੰਦੇ ਜਿਨ੍ਹਾਂ ਨੇ ਸ਼ਖਸੀਅਤ ਗੁਣਾਂ 'ਚ ਗੁੰਦੀ ਜੀ। ਉਹ ਸ਼ਖਸ ਜਿਉਂਦੇ ਰਹਿੰਦੇ ਜਿਨ੍ਹਾਂ ਨੇ ਸ਼ਖਸੀਅਤ ਗੁਣਾਂ 'ਚ ਗੁੰਦੀ ਜੀ, ਜਿਨ੍ਹਾਂ ਨੇ ਸ਼ਖਸੀਅਤ ਗੁਣਾਂ 'ਚ ਗੁੰਦੀ ਜੀ।